ਸਤਿ ਸ਼੍ਰੀ ਅਕਾਲ, ਮੈਂ ਸਰਬਜੀਤ ਕੌਰ, PUNJABI KITCHEN0500 ਵਾਲੇ। ਸੋ ਆਪ ਜੀ ਨੂੰ ਸਾਰਿਆਂ ਨੂੰ ਮੇਰੇ ਚੈਨਲ ਤੇ ਜੀ ਆਇਆਂ ਨੂੰ। ਸੋ ਆਜੋ ਅੱਜ ਆਪਾਂ ਬਣਾਉਂਦੇ ਆ ਪੁਦੀਨੇ ਦੀ ਤੇ ਮੂੰਗਫਲੀ ਦੀ ਚਟਨੀ। ਸੋ ਚਲੋ ਦੇਖੀਏ ਕਿੱਦਾਂ ਬਣਾਉਂਦੇ ਆ। ਚਲੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਪੈਣਾ ਇਹਦੇ ਵਿੱਚ। ਸੋ ਆਜੋ ਦਿਖਾਈਏ ਆਪਾਂ। ਇਹਦੇ ਵਿੱਚ ਪਹਿਲਾਂ ਆਪਾਂ ਪਾਉਣਾ ਹੈ ਹਾਫ ਟੀ ਸਪੂਨ ਖਸਖਸ, 3 ਕਲੀਆਂ ਲਸਣ ਦੀਆਂ, ਹਾਫ ਟੀ ਸਪੂਨ ਆਪਾਂ ਪਾਉਣੀ ਹੈ ਕਾਲੀ ਮਿਰਚ, ਹਾਫ ਟੀ ਸਪੂਨ ਜੀਰਾ, ਹਾਫ ਟੀ ਸਪੂਨ ਆਪਾਂ ਪਾਉਣਾ ਹੈ ਕਾਲਾ ਨਮਕ, ਹਾਫ ਟੀ ਸਪੂਨ ਆਪਾਂ ਪਾਉਣਾ ਹੈ ਸਾਦਾ ਨਮਕ, 3 ਆਪਾਂ ਪਾਉਣੀਆਂ ਮਿਰਚਾਂ ਤੇ ਹਾਫ ਟੀ ਸਪੂਨ ਦੇ ਕਰੀਬ ਹੀ ਪਾਉਣੀ ਆ ਆਪਾਂ ਇਮਲੀ। ਸੋ ਆਪਾਂ ਇਹ ਪੌਣੀ ਕੌਲੀ ਲਈ ਹੋਈ ਆ ਮੂੰਗਫਲੀ ਦੀ। ਹਾਂ, ਆਪਾਂ ਪੁਦੀਨਾ ਲਿਆ ਹੋਇਆ, ਨਾਲ ਆਪਾਂ ਲਿਆ ਹੋਇਆ ਕੜੀ ਪੱਤਾ। ਸੋ ਆਜੋ ਆਪਾਂ ਇਹਨੂੰ ਪੀਸਦੇ ਹਾਂ ਮਿਕਸੀ ਦੇ ਜਾਰ ਵਿੱਚ ਪਾ ਕੇ। ਹੁਣ ਆਪਾਂ ਵੇਖੋ ਪੁਦੀਨਾ ਤੇ ਜਿਹੜਾ ਹੋਰ ਮਸਾਲੇ ਸੀ ਪੀਸ ਲਏ ਨੇ। ਹੁਣ ਆਪਾਂ ਮੂੰਗਫਲੀ ਪਾਉਣ ਲੱਗੇ ਆਂ। ਮੂੰਗਫਲੀ ਆਪਾਂ ਭੁੰਨ ਕੇ ਲਈ ਹੋਈ ਆ, ਕੱਚੀ ਸੀਗੀ ਪਰ ਆਪਾਂ ਭੁੰਨੀ ਹੋਈ ਆ। ਇਹ ਪੌਣੀ ਕੌਲੀ ਮੂੰਗਫਲੀ ਦੀ ਪਾਣੀ ਆਪਾਂ ਵਿੱਚ। ਹੁਣ ਆਪਾਂ ਫੇਰ ਪੀਸਾਂਗੇ। ਹੁਣ ਆਪਣੀ ਵੇਖੋ ਚਟਨੀ ਪੀਸ ਚੁੱਕੀ ਆ, ਬਹੁਤ ਵਧੀਆ ਪੀਸ ਗਈ ਆ। ਤੇ ਆਪਾਂ ਹੁਣ ਇਹਨੂੰ ਕੱਢਾਂਗੇ ਬੋਲ ਦੇ ਵਿੱਚ। ਸੋ ਆਜੋ ਕੱਢੀਏ। ਹੁਣ ਆਪਾਂ ਇਹਦੇ ਵਿੱਚ ਹੋਰ ਇੱਕ ਚੀਜ਼ ਪਾਉਣੀ ਆ ਜੋ ਤਿਆਰ ਕੀਤੀ ਹੋਈ ਆ। ਆਪਾਂ ਤੇਲ ਪਾ ਕੇ ਉਹਦੇ ਵਿੱਚ ਤੜਕਾ ਭੁੰਨਿਆ ਹੋਇਆ ਲਾਲ ਮਿਰਚ ਤੇ ਕੜੀ ਪੱਤਾ। ਸੋ ਆਪਾਂ ਇਹ ਇਹਦੇ ਵਿੱਚ ਪਾਵਾਂਗੇ। ਸੋ ਵੇਖੋ ਕਿੰਨਾ ਵਧੀਆ ਕਲਰ ਆਇਆ ਇਹਦਾ, ਇਹ ਤੜਕਾ ਪਾਇਆ। ਸੋ ਆਪ ਜੀ ਨੂੰ ਕਿੱਦਾਂ ਦੀ ਲੱਗੀ ਇਹ ਰੈਸਪੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਣਾਇਓ ਜ਼ਰੂਰ, ਖਾ ਕੇ ਕਮੈਂਟ ਕਰਿਓ ਤੇ ਜ਼ਰੂਰ ਦੱਸਿਓ। ਸਬਸਕ੍ਰਾਈਬ ਕਰਿਓ ਔਰ ਲਾਈਕ ਕਰਿਓ। ਸਤਿ ਸ਼੍ਰੀ ਅਕਾਲ।